ਅੱਜ ਗੱਲ ਕਰਾਂਗੇ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਬਾਰੇ। ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕ ਕੇ ਅਠਾਰਾਂ ਸਾਲ ਦਾ ਦੀਪਾ ਕਿਵੇਂ ਬਣ ਗਿਆ ਮਹਾਨ ਯੋਧਾ ਬਾਬਾ ਦੀਪ ਸਿੰਘ ਜੀ? ਪਚੱਤਰ ਸਾਲ ਦੀ ਉਮਰ 'ਚ ਜਦ ਲੋਕ ਰਿਟਾਇਰਮੈਂਟ ਲੈ ਲੈਂਦੇ ਨੇ ਤਾਂ ਬਾਬਾ ਦੀਪ ਸਿੰਘ ਜੀ ਅਠਾਰਾਂ ਸੇਰ ਦਾ ਖੰਡਾ ਚੱਕ ਕੇ ਜੰਗ ਦੇ ਮੈਦਾਨ 'ਚ ਵੈਰੀਆਂ ਦੇ ਗਾਟੇ ਲਾਹੁੰਦੇ ਫਿਰਦੇ ਸੀਗੇ। ਤਲਵਾਰ ਦੇ ਨਾਲ ਨਾਲ ਕਲਮ ਤੇ ਗੁਰਮਤਿ ਦੇ ਇੰਨੇ ਧਨੀ ਕਿ ਆਪਦੇ ਹੱਥੀਂ ਗੁਰੂ ਗ੍ਰੰਥ ਸਾਹਿਬ ਦੀਆਂ ਚਾਰ ਬੀੜਾਂ ਲਿਖੀਆਂ। ਇੱਕ ਬੀੜ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਕੋਲ ਬੈਠ ਕੇ ਬਾਬਾ ਦੀਪ ਸਿੰਘ ਜੀ ਤੋਂ ਲਿਖਵਾਈ ਤੇ ਤਲਵੰਡੀ ਸਾਬੋ ਦੀ ਧਰਤੀ ਤੋਂ ਜਦ ਗੁਰੂ ਗੋਬਿੰਦ ਸਿੰਘ ਜੀ ਨਾਂਦੇੜ ਵੱਲ ਨੂੰ ਗਏ ਤਾਂ ਆਪਣੇ ਨਾਲ ਲੈ ਕੇ ਗਏ। ਚੌਦਾਂ ਚੌਦਾਂ ਘੰਟੇ ਲਗਾਤਾਰ ਬਾਬਾ ਦੀਪ ਸਿੰਘ ਜੀ ਲਿਖਦੇ ਰਹਿੰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨਾਲ ਇੰਨਾ ਪਿਆਰ ਹੋਣ ਦੇ ਬਾਵਜੂਦ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿਣ ਦੇ ਬਾਵਜੂਦ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਉਦੋਂ ਬਾਬਾ ਦੀਪ ਸਿੰਘ ਜੀ ਨਾਲ ਕਿਉਂ ਨਹੀਂ ਸੀਗੇ? ਚਮਕੌਰ ਦੀ ਜੰਗ 'ਚ ਬਾਬਾ ਦੀਪ ਸਿੰਘ ਜੀ ਨੇ ਹਿੱਸਾ ਕਿਉਂ ਨਹੀਂ ਲਿਆ? ਕਿਉਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਜ਼ਿੰਦਾ ਸ਼ਹੀਦ ਦਾ ਖਿਤਾਬ ਦਿੱਤਾ? ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿਣ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜੰਗਾਂ 'ਚ ਅੱਗੇ ਹੋ ਕੇ ਹਿੱਸਾ ਲੈਣ ਵਾਲੇ ਤੇ ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ ਵਰਗਿਆਂ ਨੂੰ ਭਾਜੜਾਂ ਪਾਉਣ ਵਾਲੇ ਬਾਬਾ ਦੀਪ ਸਿੰਘ ਜੀ ਦੀ ਕਿਵੇਂ ਸ਼ਹਾਦਤ ਹੁੰਦੀ ਆ, ਸਾਰਾ ਤੁਹਾਨੂੰ ਅੱਜ ਇਸ ਵੀਡੀਓ 'ਚ ਦੱਸਾਂਗੇ। ਆਪਾਂ ਹੁਣ ਸ਼ੁਰੂ ਤੋਂ ਗੱਲ ਸਟਾਰਟ ਕਰਦੇ ਹਾਂ। ਬਾਬਾ ਦੀਪ ਸਿੰਘ ਜੀ ਦਾ ਜਨਮ ਹੁੰਦਾ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪਹੂਵਿੰਡ 'ਚ। ਇਹਨਾਂ ਦੇ ਮਾਤਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲਾਂ ਤੋਂ ਸੇਵਕ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਸਜਾਇਆ ਸੋਲਾਂ ਸੌ ਨੜਿਨਵੇਂ 'ਚ, ਉਦੋਂ ਇੱਕ ਸਾਲ ਬਾਅਦ ਸਤਾਰਾਂ ਸੌ ਈਸਵੀ 'ਚ ਇਹਨਾਂ ਦੇ ਮਾਤਾ ਪਿਤਾ ਹੋਲੇ ਮਹੱਲੇ ਤੇ ਅਨੰਦਪੁਰ ਆਉਂਦੇ ਨੇ। ਅਠਾਰਾਂ ਸਾਲ ਦਾ ਦੀਪਾ, ਦੀਪਾ ਇਹਨਾਂ ਦੇ ਘਰ ਦਾ ਨਾਮ ਸੀਗਾ, ਅਠਾਰਾਂ ਸਾਲ ਦਾ ਦੀਪਾ ਵੀ ਕਹਿੰਦਾ ਹੈ ਕਿ ਮੈਂ ਨਾਲ ਜਾਣਾ ਹੈ। ਪੂਰਾ ਪਰਿਵਾਰ ਜਦੋਂ ਅਨੰਦਪੁਰ ਜਾਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਕੋਲ, ਉੱਥੇ ਕਈ ਮਹੀਨੇ ਰਹਿ ਕੇ ਸੇਵਾ ਕਰਦੇ ਨੇ। ਤਾਂ ਜਦੋਂ ਵਾਪਸ ਆਉਂਦੇ ਨੇ ਇਹਨਾਂ ਦੇ ਮਾਪਿਓ ਤਾਂ ਗੁਰੂ ਗੋਬਿੰਦ ਸਿੰਘ ਜੀ ਅਠਾਰਾਂ ਸਾਲ ਦੇ ਦੀਪੇ ਨੂੰ ਆਪਣੇ ਕੋਲ ਰੱਖ ਲੈਂਦੇ ਨੇ। ਤਾਂ ਇਹਨਾਂ ਨੂੰ ਗੁਰਮੁਖੀ, ਫਾਰਸੀ ਤੇ ਅਰਬੀ ਭਾਸ਼ਾਵਾਂ ਦਾ ਗਿਆਨ ਦਿੱਤਾ ਜਾਂਦਾ ਹੈ। ਗੁਰਮਤਿ ਅਤੇ ਧਾਰਮਿਕ ਗ੍ਰੰਥ ਦੀ ਵਿੱਦਿਆ ਦਾ ਗਿਆਨ ਖੁਦ ਭਾਈ ਮਨੀ ਸਿੰਘ ਜੀ ਇਹਨਾਂ ਨੂੰ ਦਿੰਦੇ ਨੇ। ਪੜ੍ਹਾਈ ਦੇ ਨਾਲ ਨਾਲ ਇਹਨਾਂ ਨੂੰ ਸ਼ਸਤਰ ਵਿੱਦਿਆ 'ਚ ਵੀ ਨਿਪੁੰਨ ਕੀਤਾ ਜਾਂਦਾ ਹੈ। ਘੋੜਸਵਾਰੀ, ਨੇਜਾ ਚਲਾਉਣਾ, ਤੀਰ ਅੰਦਾਜ਼ੀ ਸਾਰਾ ਇਹਨਾਂ ਨੂੰ ਸਿਖਾਇਆ ਜਾਂਦਾ ਹੈ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਸ਼ਿਕਾਰ ਖੇਡਣ ਜਾਂਦੇ ਸੀ ਤਾਂ ਭਾਈ ਦੀਪ ਸਿੰਘ ਜੀ ਉਹਨਾਂ ਦੇ ਨਾਲ ਹੁੰਦੇ ਸੀ। ਹੁਣ ਇੱਕ ਗੱਲ ਇੱਥੇ ਕਾਫੀ ਸੰਗਤ ਦੇ ਦਿਮਾਗ 'ਚ ਆਉਂਦੀ ਆ ਵੀ ਗੁਰੂ ਗੋਬਿੰਦ ਸਿੰਘ ਜੀ ਨਾਲ ਇੰਨਾ ਪਿਆਰ ਸੀ ਬਾਬਾ ਦੀਪ ਸਿੰਘ ਜੀ ਦਾ, ਉਹਨਾਂ ਦੇ ਨਾਲ ਰਹੇ, ਫਿਰ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਗੁਰੂ ਜੀ ਨੇ ਤਾਂ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਕਿਉਂ ਨਹੀਂ ਆਉਂਦਾ? ਚਮਕੌਰ ਦੀ ਜੰਗ 'ਚ ਜਾਂ ਸਰਸਾ ਨਦੀ ਦੇ ਕਿਨਾਰੇ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਕਿਉਂ ਨਹੀਂ ਆਉਂਦਾ? ਉਹਦਾ ਕਾਰਨ ਇਹ ਆ ਵੀ ਬਾਬਾ ਦੀਪ ਸਿੰਘ ਜੀ ਦਾ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਲੈਂਦਾ ਹੈ ਕਿ ਅਸੀਂ ਦੀਪ ਸਿੰਘ ਨੂੰ ਆਪਣੇ ਘਰ ਲੈ ਕੇ ਜਾਣਾ ਹੈ, ਕਿ ਇਹਨਾਂ ਦਾ ਵਿਆਹ ਕਰਨਾ ਹੈ। ਗੁਰੂ ਗੋਬਿੰਦ ਸਿੰਘ ਜੀ ਉੱਥੋਂ ਆਗਿਆ ਦਿੰਦੇ ਨੇ ਤੇ ਇੱਕ ਹੁਕਮ ਦਿੰਦੇ ਨੇ ਕਿ ਭਾਈ ਹੁਣ ਤੁਸੀਂ ਇੱਥੇ ਆਉਣਾ ਨਹੀਂ ਹੈ, ਤੁਸੀਂ ਉੱਥੇ ਹੀ ਰਹਿ ਕੇ ਸੇਵਾ ਕਰਨੀ ਆ, ਜਦੋਂ ਤੁਹਾਡੀ ਲੋੜ ਹੋਈ ਤੁਹਾਨੂੰ ਬੁਲਾਵਾ ਭੇਜਿਆ ਜਾਊਗਾ। ਉਸ ਤੋਂ ਬਾਅਦ ਸਮਾਂ ਅੱਗੇ ਲੰਘਦਾ ਹੈ, ਟਾਈਮ ਆ ਜਾਂਦਾ ਹੈ ਅਨੰਦਪੁਰ ਦਾ, ਜਦੋਂ ਕਿਲ੍ਹਾ ਛੱਡਿਆ ਜਾਂਦਾ, ਫਿਰ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਹੁੰਦਾ ਹੈ, ਚਮਕੌਰ ਦੀ ਗੜੀ ਦੀ ਜੰਗ ਹੁੰਦੀ ਆ। ਹੁੰਦੇ ਹੁੰਦੇ ਗੁਰੂ ਸਾਹਿਬ ਪਹੁੰਚਦੇ ਨੇ ਤਲਵੰਡੀ ਸਾਬੋ। ਤਲਵੰਡੀ ਸਾਬੋ ਤੋਂ ਭਾਈ ਦੀਪ ਸਿੰਘ ਜੀ ਨੂੰ ਸੁਨੇਹਾ ਭੇਜਿਆ ਜਾਂਦਾ ਹੈ। ਉੱਥੇ ਕੋਲ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਭਾਈ ਦੀਪ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖਾਉਂਦੇ ਨੇ। ਤੇ ਜਦੋਂ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਗੁਰੂ ਸਾਹਿਬ ਦੱਖਣ ਵੱਲ ਨੂੰ ਜਾਂਦੇ ਨੇ ਨਾਂਦੇੜ, ਤਾਂ ਉਹ ਬੀੜ ਆਪਣੇ ਨਾਲ ਲੈ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਤੁਸੀਂ ਇੱਕ ਵਾਰ ਆਪਣੇ ਪਰਿਵਾਰ ਨੂੰ ਮਿਲ ਆਓ, ਉਸ ਤੋਂ ਬਾਅਦ ਤੁਸੀਂ ਇਸੇ ਜਗ੍ਹਾ ਤੇ ਰਹਿਣਾ ਹੈ। ਤਾਂ ਬਾਬਾ ਦੀਪ ਸਿੰਘ ਜੀ ਤੀਹ ਸਾਲ ਤੋਂ ਜ਼ਿਆਦਾ ਤਲਵੰਡੀ ਸਾਬੋ ਦਮਦਮਾ ਸਾਹਿਬ ਰੁਕੇ। ਉੱਥੇ ਉਹਨਾਂ ਨੇ ਇੱਕ ਖੂਹ ਬਣਵਾਇਆ ਜਿਹਨੂੰ ਅੱਜ ਵੀ ਸ਼ਹੀਦਾਂ ਵਾਲਾ ਖੂਹ ਕਹਿੰਦੇ ਨੇ। ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਜੀ ਨੇ ਉੱਥੇ ਚਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਆਪਣੇ ਹੱਥੀਂ ਲਿਖੀਆਂ ਤੇ ਤਖਤਾਂ ਤੇ ਭੇਜੀਆਂ, ਜੋ ਅੱਜ ਵੀ ਉੱਥੇ ਪਈਆਂ ਨੇ। ਬਾਬਾ ਦੀਪ ਸਿੰਘ ਜੀ ਚੌਦਾਂ ਚੌਦਾਂ ਘੰਟੇ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਲਿਖਦੇ ਰਹਿੰਦੇ ਸੀ। ਬਾਬਾ ਦੀਪ ਸਿੰਘ ਜੀ ਕਹਿੰਦੇ ਦੋ ਬਰਤਨ ਰੱਖ ਲੈਂਦੇ ਹੁੰਦੇ ਸੀ ਆਪਣੇ ਕੋਲ, ਇੱਕ 'ਚ ਪਾਣੀ ਹੁੰਦਾ ਸੀ, ਦੂਸਰੇ 'ਚ ਛੋਲਿਆਂ ਦੇ ਦਾਣੇ ਹੁੰਦੇ ਸੀ। ਇੱਕ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਣਾ। ਜਦੋਂ ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਪਹਿਲੀ ਬੀੜ ਲਿਖਣੀ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਕਲਮਾਂ ਘੜ ਘੜ ਕੇ ਨਾ ਇੱਕ ਪੂਰਾ ਕੋਠਾ ਭਰ ਲਿਆ ਸੀਗਾ ਕਲਮਾਂ ਦਾ। ਉਸ ਤੋਂ ਬਾਅਦ ਕੀ ਕਰਦੇ ਸੀ, ਉਹ ਕਲਮ ਨਾਲ ਲਿਖੀ ਜਾਂਦੇ ਸੀ। ਜਦੋਂ ਕਲਮ ਮੂਹਰੋਂ ਮੋਟੀ ਹੋ ਜਾਂਦੀ ਸੀ, ਉਹ ਕਲਮ ਨੂੰ ਉਹ ਸਰੋਵਰ 'ਚ ਤਾਰ ਦਿੰਦੇ ਸੀਗੇ ਤੇ ਨਵੀਂ ਕਲਮ ਚੱਕ ਕੇ ਉਹਦੇ ਨਾਲ ਲਿਖਣਾ ਸਟਾਰਟ ਕਰ ਦਿੰਦੇ ਸੀ। ਉੱਥੇ ਫਿਰ ਇੱਕ ਸਿੱਖ ਆਉਂਦਾ ਹੈ, ਉਹ ਬਾਬਾ ਦੀਪ ਸਿੰਘ ਜੀ ਨੂੰ ਸਵਾਲ ਕਰਦਾ ਹੈ ਕਿ ਬਾਬਾ ਜੀ, ਕਲਮ ਤਾਂ ਥੋੜੀ ਜਿਹੀ ਮੋਟੀ ਹੋਈ ਹੁੰਦੀ ਆ, ਵੀ ਤੁਸੀਂ ਚਾਕੂ ਨਾਲ ਜਾਂ ਕਿਸੇ ਛੁਰੀ ਨਾਲ ਉਹਨੂੰ ਛਿੱਲ ਲਿਆ ਕਰੋ, ਵੀ ਨਵੀਂ ਕਲਮ ਕਿਉਂ ਤੁਸੀਂ ਉਹ ਕਰਦੇ ਹੋ? ਤਾਂ ਬਾਬਾ ਦੀਪ ਸਿੰਘ ਜੀ ਫਿਰ ਜਵਾਬ ਕੀ ਦਿੰਦੇ ਨੇ? ਬਾਬਾ ਦੀਪ ਸਿੰਘ ਜੀ ਕਹਿੰਦੇ ਨੇ ਕਿ ਜਿਹੜੀ ਕਲਮ ਮੇਰੇ ਗੁਰੂ ਦੀ ਬਾਣੀ ਲਿਖਦੀ ਆ, ਕਿ ਮੇਰੀ ਐਡੀ ਹਿੰਮਤ ਕਿ ਮੈਂ ਉਹਦੇ ਤੇ ਚਾਕੂ ਜਾਂ ਛੁਰੀ ਚਲਾਵਾਂ। ਸੋਚੋ ਕਿੰਨਾ ਮਾਣ, ਇੱਜ਼ਤ, ਕਿੰਨਾ ਸਨਮਾਨ ਸੀਗਾ ਬਾਣੀ ਲਈ ਉਹਨਾਂ ਦੇ ਦਿਲ 'ਚ। ਤੇ ਫਿਰ ਸਮਾਂ ਅੱਗੇ ਲੰਘਦਾ ਹੈ, ਗੁਰੂ ਗੋਬਿੰਦ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਭੇਜਦੇ ਨੇ ਪੰਜਾਬ, ਤੇ ਨਾਂਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਜਾਂਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਆਉਂਦੇ ਨੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਉਮਰ ਇਸ ਵੇਲੇ ਅਠੱਤੀ ਸਾਲ ਦੇ ਨੇੜੇ ਸੀ ਤੇ ਬਾਬਾ ਦੀਪ ਸਿੰਘ ਜੀ ਲਗਭਗ ਸਤਾਈ ਸਾਲ ਦੇ ਸੀ। ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਹਰ ਜੰਗ 'ਚ ਅੱਗੇ ਲੱਗ ਕੇ ਉਹਨਾਂ ਦਾ ਸਾਥ ਦਿੱਤਾ, ਚਾਹੇ ਕਪੂਰੀ ਦੀ ਹੋ ਗਈ ਜੰਗ, ਚਾਹੇ ਮੁਸ਼ਕਾਬਾਦ ਹੋ ਗਿਆ, ਚਾਹੇ ਸਢੌਰਾ ਹੋ ਗਿਆ, ਚਾਹੇ ਸਰਹੰਦ ਨੂੰ ਫਤਿਹ ਕਰਨਾ ਹੋ ਗਿਆ। ਬਾਬਾ ਬੰਦਾ ਸਿੰਘ ਬਹਾਦਰ ਫਿਰ ਸਰਹੰਦ ਨੂੰ ਫਤਿਹ ਕਰਦੇ ਨੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਜੀਵਨੀ ਤੇ ਅਸੀਂ ਇੱਕ ਅਲੱਗ ਵੀਡੀਓ ਪਾਈ ਹੋਈ ਆ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਉਹ ਤੁਸੀਂ ਦੇਖ ਸਕਦੇ ਹੋ। ਤਾਂ ਅਨੰਦਪੁਰ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਦੀਪ ਸਿੰਘ ਦੀ ਉਸਤਤ ਕਰਦੇ ਨੇ ਤੇ ਉਹਨਾਂ ਨੂੰ ਜ਼ਿੰਦਾ ਸ਼ਹੀਦ ਦਾ ਖਿਤਾਬ ਦਿੰਦੇ ਨੇ ਤੇ ਇਹਨਾਂ ਦਾ ਜਥਾ ਵੀ ਸ਼ਹੀਦੀ ਜਥਾ ਦੇ ਨਾਮ ਨਾਲ ਹੌਲੀ-ਹੌਲੀ ਮਸ਼ਹੂਰ ਹੋ ਜਾਂਦਾ। ਉਸ ਤੋਂ ਬਾਅਦ ਹੁੰਦੀ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਵਾਸਤੇ ਬਹੁਤ ਮਾੜਾ ਟਾਈਮ ਆਉਂਦਾ ਹੈ। ਫਰੁਖਸ਼ੀਅਰ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਵਾਇਆ ਸੀਗਾ, ਉਹ ਸਿੱਖਾਂ ਦੇ ਕਤਲੇਆਮ ਦਾ ਹੁਕਮ ਦੇ ਦਿੰਦਾ। ਨਾਲ ਉਹਦੇ ਹੁੰਦੇ ਨੇ ਜ਼ਕਰੀਆ ਖਾਨ, ਜ਼ਈਆ ਖਾਨ, ਕਮਰੂਦੀਨ ਮੀਰਾ ਤੇ ਸ਼ਮੀਰ ਮੰਨੂ ਹੋਣੀ। ਇਹ ਸਾਰੇ ਸਿੱਖਾਂ ਦਾ ਰੱਜ ਕੇ ਕਤਲੇਆਮ ਕਰਦੇ ਨੇ। ਸਿੱਖਾਂ ਨੂੰ ਜਾਨਾਂ ਬਚਾਉਣ ਲਈ ਜਾਣਾ ਪੈਂਦਾ ਹੈ ਜੰਗਲਾਂ 'ਚ ਤੇ ਸਿੱਖ ਆਪਦੇ ਆਪ ਨੂੰ ਮਜ਼ਬੂਤ ਕਰਨ ਲਈ ਆਪਣੇ ਜਥਿਆਂ ਨੂੰ ਬਾਰਾਂ ਮਿਸਲਾਂ 'ਚ ਵੰਡ ਲੈਂਦੇ ਨੇ ਤੇ ਇੱਕ ਮਿਸਲ ਦਾ ਮੁਖੀ ਥਾਪਿਆ ਜਾਂਦਾ ਬਾਬਾ ਦੀਪ ਸਿੰਘ ਜੀ ਨੂੰ। ਹੁਣ ਮੁਗਲ ਤਾਂ ਸੀਗੇ ਹੀ ਸਿੱਖਾਂ ਦੇ ਵੈਰੀ, ਇਹਦੇ ਨਾਲ ਨਾਲ ਅਫਗਾਨੀ ਹਮਲਾਵਰ ਸੀਗੇ ਜਿਹੜੇ ਨਾਦਰ ਸ਼ਾਹ ਤੇ ਅਬਦਾਲੀ ਵਰਗੇ, ਉਹ ਭਾਰਤ ਤੇ ਹਮਲੇ ਕਰਦੇ ਸੀ। ਅਬਦਾਲੀ ਕੀ ਕਰਦਾ ਸੀ? ਭਾਰਤ ਤੇ ਹਮਲਾ ਕਰਨ ਤੋਂ ਬਾਅਦ ਹਿੰਦੂ ਬੀਬੀਆਂ ਨੂੰ ਚੱਕ ਕੇ ਲੈ ਜਾਂਦਾ ਸੀ। ਸਿੱਖ ਕੀ ਕਰਦੇ ਸੀ? ਅਬਦਾਲੀ ਤੇ ਹਮਲਾ ਕਰਦੇ ਸੀ ਤੇ ਹਿੰਦੂ ਬੀਬੀਆਂ ਨੂੰ ਛੁਡਾ ਲੈਂਦੇ ਸੀ। ਤਾਂ ਅਬਦਾਲੀ ਨੂੰ ਆ ਜਾਂਦਾ ਗੁੱਸਾ ਤੇ ਅਬਦਾਲੀ ਸਿੱਖਾਂ ਦੇ ਮਗਰ ਹੱਥ ਧੋ ਕੇ ਪੈ ਜਾਂਦਾ। ਅਬਦਾਲੀ ਆਪਦੇ ਮੁੰਡੇ ਤੈਮੂਰ ਤੇ ਜਹਾਨ ਖਾਨ ਦੀ ਡਿਊਟੀ ਲਾਉਂਦਾ, ਲਾਹੌਰ ਤੋਂ ਉਹਨਾਂ ਨੂੰ ਭੇਜਦਾ ਅੰਮ੍ਰਿਤਸਰ ਕਿ ਆ ਸਿੱਖਾਂ ਦਾ ਕੁਛ ਕਰੋ। ਫਿਰ ਇਹ ਆਪਸ 'ਚ ਰਾਏ ਕਰਦੇ ਨੇ ਵੀ ਆਪਾਂ ਸਿੱਖਾਂ ਨੂੰ ਡਾਊਨ ਕਿਵੇਂ ਕਰੀਏ, ਸਿੱਖਾਂ ਨੂੰ ਖਤਮ ਕਿਵੇਂ ਕਰੀਏ। ਇਹ ਕਹਿੰਦੇ ਵੀ ਸਿੱਖਾਂ ਨੂੰ ਅਸੀਂ ਮਾਰ-ਮਾਰ ਥੱਕ ਗਏ, ਇਹ ਫੇਰ ਖੜੇ ਹੋ ਜਾਂਦੇ ਨੇ। ਫਿਰ ਇਹ ਹਰਮੰਦਰ ਸਾਹਿਬ ਦੇ ਸਰੋਵਰ ਨੂੰ ਚੁਣਦੇ ਨੇ ਵੀ ਆਹ ਹੈ ਇਹਨਾਂ ਦੀ ਸ਼ਕਤੀ ਦਾ ਸੋਮਾ, ਇੱਥੋਂ ਮਿਲਦੀ ਹੈ ਇਹਨਾਂ ਨੂੰ ਸ਼ਕਤੀ। ਫਿਰ ਇਹ ਕੀ ਕਰਦੇ ਨੇ? ਹਰਮੰਦਰ ਸਾਹਿਬ ਦੇ ਸਰੋਵਰ ਨੂੰ ਗੰਦਮੰਦ ਤੇ ਜਾਨਵਰਾਂ ਦੀਆਂ ਹੱਡੀਆਂ ਨਾਲ ਭਰ ਦਿੰਦੇ ਨੇ। ਫਿਰ ਇੱਕ ਨਿਹੰਗ ਸਿੰਘ ਹਰਮੰਦਰ ਸਾਹਿਬ ਦੇ ਸਰੋਵਰ ਦੀ ਬੇਅਦਬੀ ਦੀ ਖਬਰ ਲੈ ਕੇ ਪਹੁੰਚਦਾ ਹੈ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਾਬਾ ਦੀਪ ਸਿੰਘ ਜੀ ਕੋਲ। ਬਾਬਾ ਦੀਪ ਸਿੰਘ ਜੀ ਹੁਣ ਬਿਰਧ ਹੋ ਚੁੱਕੇ ਨੇ, ਉਮਰ ਹੋ ਚੁੱਕੀ ਆ ਬਾਬਾ ਜੀ ਦੀ ਪਚੱਤਰ ਸਾਲ। ਬਾਬਾ ਦੀਪ ਸਿੰਘ ਜੀ ਉਹੀ ਆਪਣੀ ਡਿਊਟੀ ਨਿਭਾ ਰਹੇ ਨੇ ਜੋ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਲਾ ਕੇ ਗਏ ਨੇ। ਹਰਮੰਦਰ ਸਾਹਿਬ ਦੀ ਬੇਅਦਬੀ ਦੀ ਖਬਰ ਸੁਣ ਕੇ ਬਾਬਾ ਦੀਪ ਸਿੰਘ ਦੀਆਂ ਅੱਖਾਂ 'ਚ ਕਹਿੰਦੇ ਖੂਨ ਉਤਰ ਆਉਂਦਾ ਹੈ। ਉਹ ਕਲਮ ਆਪਦੀ ਰੱਖਦੇ ਨੇ ਇੱਕ ਸਾਈਡ ਤੇ ਤੇ ਅਠਾਰਾਂ ਸੇਰ ਦਾ ਖੰਡਾ ਚੱਕ ਲੈਂਦੇ ਨੇ। ਹੁਣ ਪਚੱਤਰ ਸਾਲ ਦੀ ਉਮਰ ਹੈ ਇਹਨਾਂ ਦੀ ਤੇ ਅਠਾਰਾਂ ਸੇਰ ਦਾ ਖੰਡਾ ਹੁੰਦਾ ਸੀ ਇਹਨਾਂ ਕੋਲ। ਅਠਾਰਾਂ ਸੇਰ ਦਾ ਖੰਡਾ ਜੇ ਕਿਸੇ ਜਵਾਨ ਬੰਦੇ ਨੂੰ ਵੀ ਫੜਾ ਦਈਏ ਨਾ, ਪੰਜ ਮਿੰਟ ਤੋਂ ਬਾਅਦ ਚੱਕ ਨਹੀਂ ਸਕਦਾ ਉਹ। ਤੇ ਬਾਬਾ ਦੀਪ ਸਿੰਘ ਜੀ ਘੰਟਿਆਂ ਬੱਧੀ ਉਹ ਖੰਡਾ ਚੱਕ ਕੇ ਲੜਦੇ ਰਹਿੰਦੇ ਸੀ। ਤਲਵੰਡੀ ਸਾਬੋ ਦੀ ਧਰਤੀ ਤੋਂ ਬਾਬਾ ਦੀਪ ਸਿੰਘ ਜੀ ਪੰਜ ਸਿੰਘਾਂ ਨੂੰ ਲੈ ਕੇ ਅੰਮ੍ਰਿਤਸਰ ਵੱਲ ਨੂੰ ਰਵਾਨਾ ਹੋ ਜਾਂਦੇ ਨੇ। ਮਾਲਵੇ ਦੇ ਪਿੰਡਾਂ ਵਿੱਚ ਦੀ ਲੰਘਦੇ ਹੋਏ ਬਾਬਾ ਦੀਪ ਸਿੰਘ ਜੀ ਨਾਲ ਸੰਗਤਾਂ ਜੁੜਦੀਆਂ ਜਾਂਦੀਆਂ ਨੇ ਤੇ ਮਾਝੇ ਤੱਕ ਪਹੁੰਚਦੇ ਪਹੁੰਚਦੇ ਕਹਿੰਦੇ ਬਾਬਾ ਜੀ ਨਾਲ ਪੰਜ ਹਜ਼ਾਰ ਦੀ ਸੰਗਤ ਇਕੱਠੀ ਹੋ ਗਈ ਸੀ ਤੇ ਪੰਜ ਹਜ਼ਾਰ ਲੋਕ ਹੋਰ ਆ ਕੇ ਜੁੜ ਗਏ। ਪਿੰਡਾਂ 'ਚ ਜਾ ਜਾ ਕੇ ਜਦੋਂ ਇਹਨਾਂ ਨੇ ਹੋਕੇ ਦਿੱਤੇ ਤਾਂ ਲੋਕ ਇਕੱਠੇ ਹੁੰਦੇ ਗਏ ਤੇ ਦਸ ਹਜ਼ਾਰ ਦੀ ਸੰਗਤ ਲੈ ਕੇ ਬਾਬਾ ਜੀ ਪਹੁੰਚ ਗਏ ਤਰਨਤਾਰਨ। ਤਾਂ ਤਰਨਤਾਰਨ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਨੇ ਆਪਦੇ ਖੰਡੇ ਨਾਲ ਇੱਕ ਲਕੀਰ ਖਿੱਚੀ।
ਕਹਿੰਦੇ ਹੁਣ ਵੀ ਸਮਾਂ ਹੈ, ਜਿਹਨੇ ਮੁੜਨਾ ਹੈ ਉਹ ਵਾਪਸ ਮੁੜ ਸਕਦਾ ਹੈ। ਇਹ ਲਕੀਰ ਉਹੀ ਟੱਪਿਓ ਜਿਹੜਾ ਆਪਦੀ ਜਾਨ ਕੁਰਬਾਨ ਕਰਨ ਲਈ ਤਿਆਰ ਹੈ। ਕਹਿੰਦੇ ਇੱਕ ਸਕਿੰਟ ਨਹੀਂ ਲੱਗਣ ਦਿੱਤਾ, ਸਾਰੇ ਦੇ ਸਾਰੇ ਸਿੱਖ ਜੈਕਾਰੇ ਲਾਉਂਦੇ ਉਹ ਲਕੀਰ ਟੱਪ ਗਏ। ਤਾਂ ਇਹ ਖਬਰ ਫਿਰ ਪਹੁੰਚਦੀ ਆ ਤੈਮੂਰ ਤੇ ਜਹਾਨ ਖਾਨ ਕੋਲ। ਉਹ ਆਪਦੀ ਤੀਹ ਹਜ਼ਾਰ ਦੀ ਫੌਜ ਇਹਨਾਂ ਵੱਲ ਨੂੰ ਭੇਜ ਦਿੰਦੇ ਨੇ ਤੇ ਜਿਹਾਦੀ ਝੰਡੇ ਦਾ ਨਾਰਾ ਲਾਉਂਦੇ ਨੇ ਤੇ ਪਿੰਡੋਂ ਪਿੰਡੀ ਜਾ ਕੇ ਕਹਿੰਦੇ ਨੇ ਕਿ ਜਿਹੜੇ ਵੀ ਮੁਸਲਮਾਨ ਕੋਲ ਕੋਈ ਘੋੜਾ ਹੈ ਜਾਂ ਤਲਵਾਰ ਹੈ, ਉਹ ਸਾਡੇ ਨਾਲ ਜੰਗ ਦੇ ਮੈਦਾਨ ਚ ਆਓ। ਤੇ ਗੋਲਵੜ ਦੇ ਇਲਾਕੇ ਕੋਲ ਆ ਕੇ ਦੋਨੋਂ ਫੌਜਾਂ ਦਾ ਆਮੋ ਸਾਹਮਣਾ ਹੋ ਜਾਂਦਾ ਹੈ। ਹਰਮੰਦਰ ਸਾਹਿਬ ਦੀ ਬੇਅਦਬੀ ਦੀ ਸਿੱਖਾਂ ਨੂੰ ਇਹੋ ਜਿਹੀ ਸੱਟ ਲੱਗੀ ਸੀ, ਕਹਿੰਦੇ ਸਿੱਖ ਇਸ ਤਰੀਕੇ ਨਾਲ ਲੜੇ ਕਿ ਅਫਗਾਨਾਂ ਨੂੰ ਭਾਜੜਾਂ ਪਾਤੀਆਂ। ਅਫਗਾਨੀ ਫੌਜ ਭੱਜਣ ਲੱਗ ਗਈ ਤਾਂ ਜਹਾਨ ਖਾਨ ਨੇ ਕਹਿੰਦੇ ਆਪਦੇ ਹੀ ਚਾਰ ਸਿਪਾਹੀਆਂ ਦੇ ਗਲ ਲਾਤੇ ਸੀ ਤਲਵਾਰ ਨਾਲ ਵੀ ਤੁਸੀਂ ਖੜੋ ਮੈਦਾਨ 'ਚ, ਤੁਸੀਂ ਭੱਜ ਕਿਉਂ ਰਹੇ ਹੋ? ਜੇ ਤੁਸੀਂ ਭੱਜੋਗੇ ਤਾਂ ਤੁਹਾਨੂੰ ਮੈਂ ਮਾਰੂੰ। ਫਿਰ ਮੁਹੰਮਦ ਮੀਰ ਖਾਨ ਸੀਗਾ ਇੱਕ ਅਫਗਾਨਾਂ ਦੀ ਫੌਜ ਦਾ ਤਕੜਾ ਜਰਨੈਲ, ਕਹਿੰਦੇ ਉਹ ਹਾਥੀ ਤੇ ਚੜਿਆ ਹੋਇਆ ਹੈ ਤੇ ਤੀਰਾਂ ਨਾਲ ਸਿੱਖਾਂ ਨੂੰ ਸ਼ਹੀਦ ਕਰੀ ਜਾ ਰਿਹਾ ਹੈ। ਉਹ ਕੀ ਕਰਦਾ ਹੈ, ਹਾਥੀ ਤੇ ਬੈਠਾ ਬੈਠਾ ਇੱਕ ਬਰਛਾ ਮਾਰਦਾ ਹੈ ਬਗਮਾ। ਤਾਂ ਸਰਦਾਰ ਦਿਆਲ ਸਿੰਘ ਸੀਗੇ ਸਿੱਖਾਂ ਦੀ ਫੌਜ 'ਚ, ਉਹ ਕਿਰਪਾਨ ਨਾਲ ਹੀ ਕਹਿੰਦੇ ਬਰਛੇ ਦੇ ਦੋ ਟੁਕੜੇ ਕਰ ਦਿੰਦੇ ਨੇ ਹਵਾ 'ਚ ਹੀ। ਫਿਰ ਕੀ ਕਰਦੇ ਨੇ, ਉਹ ਤੀਰ ਮਾਰਦੇ ਨੇ, ਤੀਰ ਜਾ ਕੇ ਸਿੱਧਾ ਲੱਗਦਾ ਹੈ ਮੁਹੰਮਦ ਮੀਰ ਖਾਨ ਦੇ ਤੇ ਹਾਥੀ ਤੋਂ ਥੱਲੇ ਡਿੱਗਦਾ ਹੈ। ਏਦਾਂ ਹੀ ਸਿੱਖਾਂ ਨੇ ਅਫਗਾਨਾਂ ਦੇ ਵੱਡੇ ਵੱਡੇ ਜਰਨੈਲਾਂ ਨੂੰ ਮਿੱਟੀ 'ਚ ਮਿਲਾ ਦਿੱਤਾ। ਸਿੱਖ ਉਹ ਜੰਗ 'ਚ ਕਿੰਨੀ ਬਹਾਦਰੀ ਨਾਲ ਲੜੇ, ਇਸ ਗੱਲ ਦਾ ਜ਼ਿਕਰ ਇੱਕ ਮੁਸਲਮਾਨ ਆਪਣੀ ਕਿਤਾਬ ਤਹਿਮਾਸ ਖਾਨੇ 'ਚ ਕਰਦਾ ਹੈ। ਉਹ ਕਹਿੰਦਾ ਹੈ ਕਿ ਅਸੀਂ ਜੰਗ ਲਗਭਗ ਹਾਰ ਚੁੱਕੇ ਸੀ, ਸਾਡੀਆਂ ਫੌਜਾਂ ਭੱਜਣ ਦੀ ਤਿਆਰੀ 'ਚ ਸੀਗੀ ਤੇ ਫਿਰ ਇੱਕ ਅਫਗਾਨ ਹਤਾਈ ਖਾਨ ਫੌਜ ਦੀ ਨਵੀਂ ਟੁਕੜੀ ਲੈ ਕੇ ਉੱਥੇ ਪਹੁੰਚ ਜਾਂਦਾ ਹੈ। ਤਾਂ ਅਫਗਾਨੀ ਫੌਜਾਂ ਉੱਥੇ ਰੁਕ ਜਾਂਦੀਆਂ ਨੇ। ਹੁਣ ਅਫਗਾਨਾਂ ਕੋਲ ਇੱਕ ਨਵੀਂ ਫੌਜ ਆ ਗਈ ਆ ਤੇ ਸਿੱਖ ਇਸ ਟਾਈਮ ਲੜ ਲੜ ਕੇ ਥੱਕ ਚੁੱਕੇ ਨੇ। ਇਸ ਟਾਈਮ ਤੇ ਫਿਰ ਅਫਗਾਨ ਭਾਰੇ ਪੈ ਜਾਂਦੇ ਨੇ ਤੇ ਸਿੱਖਾਂ ਨੂੰ ਸ਼ਹੀਦ ਕਰਨ ਲੱਗ ਜਾਂਦੇ ਨੇ। ਤੇ ਇੱਕ ਅਫਗਾਨਾਂ ਦਾ ਜਰਨੈਲ, ਉਹਦਾ ਨਾਮ ਹੈਗਾ ਜਮਾਲ ਖਾਨ, ਉਹਦਾ ਆਮੋ ਸਾਹਮਣਾ ਹੋ ਜਾਂਦਾ ਹੈ ਬਾਬਾ ਦੀਪ ਸਿੰਘ ਨਾਲ। ਹੁਣ ਤੁਸੀਂ ਇੱਥੇ ਸੋਚ ਕੇ ਦੇਖੋ, ਪੈਂਤੀ ਛੱਤੀ ਸਾਲ ਦਾ ਇੱਕ ਅਫਗਾਨ ਜਰਨੈਲ ਤੇ ਇੱਕ ਪਾਸੇ ਪਚੱਤਰ ਸਾਲ ਦਾ ਇੱਕ ਬਜ਼ੁਰਗ ਬਾਬਾ ਦੀਪ ਸਿੰਘ, ਉਹਨਾਂ ਦੋਨਾਂ 'ਚ ਬਹੁਤ ਤਕੜੀ ਜੰਗ ਹੁੰਦੀ ਆ। ਹੁਣ ਕਹਿੰਦੇ ਇੱਥੇ ਇੱਕ ਇਕੱਠਾ ਵਾਰ ਇਸ ਤਰੀਕੇ ਦਾ ਹੁੰਦਾ ਹੈ ਕਿ ਦੋਨਾਂ ਦੇ ਸਿਰ ਧੜ ਤੋਂ ਅਲੱਗ ਹੋ ਜਾਂਦੇ ਨੇ। ਹੁਣ ਇੱਥੇ ਸਿੱਖ ਇਤਿਹਾਸਕਾਰਾਂ ਨੇ ਦੋ ਤਰ੍ਹਾਂ ਦੇ ਵਿਚਾਰ ਰੱਖੇ ਆ। ਇੱਕ ਦਾ ਵਿਚਾਰ ਇਹ ਆ ਕਿ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਤੋਂ ਅਲੱਗ ਹੋ ਕੇ ਜ਼ਮੀਨ ਤੇ ਡਿੱਗ ਗਿਆ ਸੀ ਤੇ ਉਹਨਾਂ ਨੇ ਖੱਬੇ ਹੱਥ ਦੀ ਤਲੀ ਤੇ ਆਪਣਾ ਸੀਸ ਰੱਖਿਆ ਤੇ ਸੱਜੇ ਹੱਥ 'ਚ ਖੰਡੇ ਨਾਲ ਵੈਰੀਆਂ ਦੇ ਆਹੂ ਲਾਉਂਦੇ ਹੋਏ ਉਹ ਹਰਮੰਦਰ ਸਾਹਿਬ ਜਾ ਕੇ ਆਪਣਾ ਸੀਸ ਅਰਪਣ ਕਰਦੇ ਨੇ। ਦੂਜਾ ਵਿਚਾਰ ਇਹ ਆ ਕਿ ਬਹੁਤ ਵੱਡਾ ਕੱਟ ਬਾਬਾ ਦੀਪ ਸਿੰਘ ਜੀ ਦੀ ਗਰਦਨ ਤੇ ਲੱਗਦਾ ਹੈ ਤੇ ਬਾਬਾ ਦੀਪ ਸਿੰਘ ਜੀ ਖੱਬੇ ਹੱਥ ਨਾਲ ਗਰਦਨ ਨੂੰ ਫੜਦੇ ਨੇ ਤੇ ਸੱਜੇ ਹੱਥ ਨਾਲ ਖੰਡੇ ਨਾਲ ਲੜਦੇ।